ਹਾਂਜੀ, ਕੀ ਹਾਲ ਚਾਲ ਆ? ਸਾਰੇ ਠੀਕ ਠਾਕ ਹੋ? ਅੱਜ ਨਾ ਧਰਤੀ ਪਾਣੀ ਪੀਂਦੀ ਦਿਖਾਉਣਾ ਤੁਹਾਨੂੰ, ਜਮਾਂ ਲਾਈਵ ਧਰਤੀ ਵੀ ਪਾਣੀ ਕਿਵੇਂ ਪੀਂਦੀ ਆ। ਇੱਕ ਤਾਂ ਬੰਦਾ ਹੁੰਦਾ ਗੱਪ ਮਾਰਦਾ ਆ, ਜਮਾਂ ਤੁਹਾਡੀਆਂ ਅੱਖਾਂ ਦੇ ਸਾਹਮਣੇ ਆ। ਮੂਹਰੇ ਹੀ ਵਾਹਣ ਉੱਚਾ ਤੇ ਇੱਧਰ ਟਿੱਬਾ ਆ ਗਿਆ, ਇੱਧਰਲੇ ਪਾਸੇ ਵੀ ਵਾਹਣ ਉੱਚਾ ਆ ਗਿਆ। ਪਾਣੀ ਜਾਣ ਨੂੰ ਕਿਸੇ ਪਾਸੇ ਲੰਘਾ ਨਹੀਂ ਆ। ਬਿਸਵਾ ਕੁ ਥਾਂ ਦਾ ਆਦੇ ਆ। ਡੱਕੇ ਕੱਲ੍ਹ ਭਰੇ ਪੂਰੇ ਡੁੱਬੇ ਹੋਏ ਸੀਗੇ, ਅੱਜ ਦਿਸਣ ਲੱਗ ਗਏ ਪੂਰੇ ਵਧੀਆ। ਜਮਾਂ ਡੁੱਬੇ ਪਏ ਸੀ ਡੱਕੇ ਮੀਂਹ ਨਾਲ। ਇਹ ਪਹਿਲਾਂ ਤਾਂ ਵਾਹਣੇ ਮੋਗੇ ਦੇ ਪਾਣੀ ਨਾਲ ਭਰਿਆ ਹੋਇਆ ਸੀ, ਉੱਤੋਂ ਦੀ ਮੀਂਹ ਪੈ ਗਿਆ, ਜਮਾਂ ਡੁੱਬ ਗਏ ਸੀ ਡੱਕੇ। ਆਹ ਬਿਸਵਾ ਕੁ ਥਾਂ ਦਾ ਹੋਊਗਾ ਜਿਹਦੇ ਵਿੱਚ ਪਾਣੀ ਖੜ੍ਹਾ। ਕੋਈ ਇੱਥੇ ਬੋਰ ਨਹੀਂ, ਕੋਈ ਕੁਛ ਨਹੀਂ ਯਾਰ। ਤੁਸੀਂ ਧਰਤੀ ਇੰਨੀ ਸਪੀਡ ਨਾਲ ਪਾਣੀ ਪੀਂਦੀ ਆ, ਆਪਦੇ ਅੱਖਾਂ ਨਾਲ ਦੇਖ ਸਕਦੇ ਕਿੰਨੀ ਸਪੀਡ ਨਾਲ ਪਾਣੀ ਜਾਂਦਾ। ਹਾਲੇ ਤਾਂ ਉਹ ਚਿਲਣ ਜਿਹੀ ਬਣੀ ਪਈ ਆ। ਜੇ ਚਿਲਣ ਜਿਹੀ ਨਾ ਹੋਵੇ, ਮੈਨੂੰ ਲੱਗਦਾ ਕਹੀ ਕੁਹੀ ਮਾਰੀ ਹੋਵੇ ਚ ਚਲੇ 'ਚ, ਫਿਰ ਤਾਂ ਇਦੂੰ ਵੀ ਸਪੀਡ ਨਾਲ ਪਾਣੀ ਖਾਊ ਧਰਤੀ। ਸਪੀਡ ਚੈੱਕ ਕਰੋ ਤੁਸੀਂ ਪਾਣੀ ਦੀ ਵੀ, ਐਂ ਲਗਾਤਾਰ ਬਸ ਤੁਰਿਆ ਹੀ ਜਾਂਦਾ ਇਹ। ਪੰਜਾਹ ਸੱਠ ਕਿੱਲਿਆਂ ਦਾ ਪਾਣੀ ਜਿਹੜਾ ਇੱਥੇ ਆ ਕੇ ਇੱਥੇ ਆ ਕੇ ਖੜ੍ਹਦਾ ਸਾਰਾ। ਇੱਥੇ ਆ ਕੇ ਪਾਣੀ ਪੂਰਾ ਖੜ੍ਹਦਾ ਵਾਹਣ 'ਚ ਇਹ 'ਚ ਸਾਰਾ ਪਾਣੀ ਬਸ ਇੰਨਾ ਇੰਨਾ ਕੁ ਥਾਂ, ਜਿੰਨਾ ਥਾਂ 'ਚ ਪਾਣੀ ਖੜ੍ਹਾ ਚਲੇ 'ਚ, ਇੰਨਾ ਥਾਂ ਹੀ ਪਾਣੀ ਖਾਈ ਜਾਂਦਾ ਇੰਨਾ ਥਾਂ। ਜੇ ਇਹ 'ਚ ਮਾੜੀ ਮੋਟੀ ਕਹੀ ਮਾਰ ਜੇ ਬੰਦਾ, ਗੇੜਾ ਦੇ ਦੇ ਇਹ 'ਚ ਮਾੜਾ ਜਿਹਾ, ਫਿਰ ਤਾਂ ਇੱਦੂ ਵੀ ਸਪੀਡ ਨਾਲ ਪਾਣੀ ਜਾਊ, ਜਿਵੇਂ ਨੱਕੇ 'ਚ ਮੋਟਰ ਦਾ ਪਾਣੀ ਜਾਂਦਾ ਹੁੰਦਾ, ਫਿਰ ਤਾਂ ਇੰਨੀ ਸਪੀਡ ਨਾਲ ਪਾਣੀ ਜਾਂਦਾ। ਹਾਲੇ ਤਾਂ ਚਿਲਣ ਜਿਹੀ ਬਣੀ ਕਰਕੇ ਹੌਲੀ ਹੌਲੀ ਜਾਂਦਾ। ਇਹਨੂੰ ਹੌਲੀ ਵੀ ਨਹੀਂ ਮੰਨਦੇ, ਪੂਰੀ ਸਪੀਡ ਨਾਲ ਪਾਣੀ ਜਾਂਦਾ। ਆਹ ਦੇਖੋ, ਹੁਣ ਦੇਖੋ ਕਿੰਨੀ ਵਧੀਆ ਸਪੀਡ ਨਾਲ ਜਾਂਦਾ ਪਾਣੀ, ਜਿਵੇਂ ਨੱਕੇ 'ਚੋਂ ਮੋਟਰ ਦਾ ਪਾਣੀ ਜਾਂਦਾ ਹੁੰਦਾ, ਐਂ ਜਾਂਦਾ। ਬੰਦ ਮੈਂ ਵੀ ਨਹੀਂ ਕਰਿਆ, ਮੈਂ ਚੱਲ ਡੱਕੇ ਦਿਸਣ ਲੱਗ ਜਾਣਗੇ। ਹੁਣ ਦਿਸਣ ਲੱਗ ਗਏ ਡੱਕੇ, ਹੁਣ ਬੰਦ ਕਰਾਂਗੇ ਇਹਨੂੰ। ਜੇ ਕਿਸੇ ਨੇ ਦੇਖਣਾ, ਵਹਿਮ ਕੱਢਣਾ ਤਾਂ ਕੱਢ ਵੀ ਸਕਦੇ ਹੋ। ਕਈ ਵਾਰੀ ਅਗਲਾ ਕਹਿੰਦਾ ਇੱਥੇ ਬੋਰ ਹੋਊਗਾ ਜਾਂ ਟੋਆ ਹੋਊਗਾ, ਬੋਰ ਵਾਲਾ ਖੂਹ ਹੋਊਗਾ ਵੀ ਉਹ ਭਰਿਆ ਹੋਊ ਤਾਂ ਪਾਣੀ ਖਾਂਦਾ। ਕੁਛ ਨਹੀਂ ਇੱਥੇ। ਆਹ ਵਿੱਚ ਫਿਰ ਕੇ ਵੀ ਦਿਖਾ ਦੇਣਾ ਤੁਹਾਨੂੰ, ਵਿੱਚ ਤੁਰ ਕੇ ਵੀ ਦਿਖਾ ਦੇਣਾ। ਇਹਦੇ ਵਿੱਚ ਕੁਛ ਨਹੀਂ, ਇਕੱਲੀ ਤਾਂ ਉਹ ਆ ਬਸ, ਇੰਨਾ ਕੁ ਪਾਣੀ ਹੈ ਇਹਦੇ ਵਿੱਚ, ਚਾਰ ਕੁ ਉਂਗਲਾਂ ਹੀ ਪਾਣੀ ਹੈ ਇਹਦੇ ਵਿੱਚ। ਇੰਨਾ ਥਾਂ ਕਿੰਨੇ ਵਾਹਣ ਦਾ ਪਾਣੀ ਖਾ ਗਿਆ। ਆਹ ਇੱਧਰ ਵੀ ਵਾਹਣ ਉੱਚਾ ਆ ਗਿਆ। ਹੁਣ ਹੁਣ ਚੈੱਕ ਕਰੋ, ਹੁਣ ਦੇਖੋ ਕਿੰਨੀ ਸਪੀਡ ਨਾਲ ਪਾਣੀ ਖਾਂਦਾ। ਬਸ ਐਂ ਹੀ ਖਾਈ ਜਾਂਦਾ, ਲਗਾਤਾਰ ਹੀ ਪਾਣੀ ਖਾਈ ਜਾਂਦਾ ਇਹ। ਇੱਕ ਤਾਂ ਬੰਦਾ ਹੁੰਦਾ ਗੱਪ ਮਾਰਦਾ, ਜੇ ਕਿਸੇ ਨੇ ਦੇਖਣਾ ਦਿਖਾ ਵੀ ਦੇਵਾਂਗੇ। ਇੰਨੇ ਕੁ ਥਾਂ 'ਚ ਹੀ ਆ, ਕੋਈ ਬਾਹਲਾ ਥਾਂ ਨਹੀਂ, ਬਿਸਵਾ ਕੁ, ਅੱਧਾ ਕੁ ਬਿਸਵਾ ਥਾਂ ਦਾ ਹੋਊ ਵੀ ਜਿੰਨਾ ਇਹ ਪਾਣੀ ਖਾ ਗਿਆ। ਕਿੰਨੀ ਸਪੀਡ ਨਾਲ ਧਰਤੀ ਪਾਣੀ ਖਾਈ ਜਾਂਦੀ ਆ। ਆਹ ਦੇ ਹਾਲੇ ਤਾਂ ਅੱਜ ਥੋੜ੍ਹੀ ਜਿਹੀ ਬੱਦਲਵਾਈ ਹੈ, ਜੇ ਮਿਲ ਧੁੱਪ ਹੋਵੇ ਐਦੂ ਵੀ ਤੇਜ਼ ਪਾਣੀ ਖਾਊ ਇਹ ਵੀ। ਧਰਤੀ ਇੰਨੀ ਸਪੀਡ ਨਾਲ ਪਾਣੀ ਖਾਂਦੀ ਆ।
ਬਸ ਐਂ ਲਗਾਤਾਰ ਐਂ ਤੁਰੀ ਜਾਂਦਾ, ਐਂ ਤੁਰਿਆ ਜਾਂਦਾ। ਇਹ ਦਿਨ ਤੇ ਰਾਤ ਦੇ ਵਿੱਚ ਸਾਰਾ ਪਾਣੀ ਖਾ ਗਿਆ। ਕੱਲ੍ਹ ਰਾਤ, ਕੱਲ੍ਹ ਦਿਨੇ, ਕੱਲ੍ਹ ਤੜਕੇ ਭਰਿਆ ਸੀ ਇਹ ਮੋਗੇ ਦੇ ਪਾਣੀ ਨਾਲ, ਸੂਏ ਦੇ ਪਾਣੀ ਨਾਲ ਵਾਹਣ ਪੂਰਾ ਭਰਿਆ ਸੀ। ਉੱਤੋਂ ਦੀ ਮੀਂਹ ਪੈ ਗਿਆ ਦੋ ਘੰਟਿਆਂ ਬਾਅਦ, ਡੱਕੇ ਜਮਾਂ ਡੁੱਬ ਗਏ। ਅੱਜ ਨੰਗੇ ਹੋਏ ਨੇ, ਦਿਨ ਤੇ ਰਾਤ ਵਿੱਚ ਨੰਗੇ ਹੋ ਗਏ ਡੱਕੇ। ਦੜਕੀਆਂ ਵੀ ਨੰਗੀਆਂ ਹੋ ਗਈਆਂ ਹੁਣ ਤਾਂ। ਆਹ ਉਹ ਉਹ ਦੜਕੀਆਂ ਦਿਸਣ ਲੱਗ ਗਈਆਂ। ਇੰਨਾ ਪਾਣੀ ਖਾ ਗਿਆ ਇਹ ਧਰਤੀ, ਇੰਨਾ ਪਾਣੀ ਖਾ ਗਈ ਜਾਣੀ ਇੰਨਾ ਕੁ ਥੋੜ੍ਹਾ ਜਿਹਾ ਥਾਂ, ਦੋ ਤਿੰਨ ਕੁ ਮੰਜਿਆਂ ਦਾ ਥਾਂ ਹੀ ਪਾਣੀ ਦੇਖ ਲੈ ਕਿੰਨਾ ਪਾਣੀ ਖਾ ਗਿਆ ਇਹ। ਉਹ ਮਗਰੋਂ ਸਾਰੇ ਵਾਹਣ ਦਾ ਪਾਣੀ ਆਉਂਦਾ ਇੱਥੇ। ਉਹ ਜਿਹੜਾ ਮਗਰ ਤੁਹਾਨੂੰ ਆਹ ਪਾਣੀ ਦੀਂਦਾ ਸਾਰਾ ਇੱਥੇ ਆਉਂਦਾ। ਇਹ ਵਾਹਣ ਸਾਰਿਆਂ ਨੂੰ ਨੀਵਾਂ ਐਂ ਚੱਲੀ ਜਾਂਦਾ। ਪਹਿਲਾਂ ਅਸੀਂ ਵੀ ਨਹੀਂ ਗੌਰ ਕਰੀ, ਮੈਂ ਵੀ ਅੱਜ ਹੀ ਦੇਖਿਆ ਇਹ, ਅੱਜ ਹੀ ਦੇਖਿਆ ਮੈਂ ਵੀ ਇਹ। ਹੁਣ ਇਹਨੂੰ ਬੰਦ ਕਰਾਂਗੇ, ਫੇਰ ਕਿਤੇ ਜਾ ਕੇ ਪਾਣੀ ਖੜੂਗਾ।